ਘਰੇ ਨਾ ਪੁੱਤ ਫੋਨ ਕਰੀਂ, ਹੌਸਲਾ ਰੱਖ ਮੇਰਾ ਪੁੱਤ। ਕੋਈ ਨਹੀਂ, ਤੇਰੇ ਨਾਲ ਉਹ ਕਰ ਦਾਂਗੇ ਯਾਰ, ਹੌਸਲਾ ਰੱਖ ਤੂੰ। ਕੋਈ ਨਹੀਂ, ਤੇਰੇ ਨਾਲ ਹੈ ਮੇਰਾ ਪੁੱਤ, ਹੌਸਲਾ ਰੱਖ। ਇਹਨੂੰ ਪਾਣੀ ਲਿਆ ਕੇ ਪਿਆ ਯਾਰ ਇੱਧਰੋਂ।
ਸੜਕਾਂ ਤੇ ਵੱਧ ਰਹੇ ਅਵਾਰਾ ਪਸ਼ੂ ਤੇ ਇਹਨਾਂ ਨਾਲ ਟਕਰਾ ਕੇ ਹੋਣ ਵਾਲੀਆਂ ਮੌਤਾਂ ਦਾ ਸਿਲਸਿਲਾ ਰੁਕਦਾ ਨਜ਼ਰ ਨਹੀਂ ਆ ਰਿਹਾ। ਜਿੱਥੇ ਪਿਛਲੇ ਦਿਨੀਂ ਸਰਦੂਲਗੜ੍ਹ ਵਿੱਚ ਇੱਕ ਜਵਾਨ ਨੌਜਵਾਨ ਦੀ ਮੌਤ ਅਵਾਰਾ ਪਸ਼ੂ ਨਾਲ ਟਕਰਾਉਣ ਤੋਂ ਬਾਅਦ ਹੋਈ ਸੀ, ਉੱਥੇ ਹੀ ਅੱਜ ਸਰਦੂਲਗੜ੍ਹ ਦੇ ਨਾਲ ਲੱਗਦੇ ਪਿੰਡ ਆਹਲੂਪੁਰ ਤੋਂ ਇੱਕ ਬਜ਼ੁਰਗ ਦੀ ਮੌਤ ਅਵਾਰਾ ਪਸ਼ੂ ਵਿੱਚ ਟਕਰਾਉਣ ਤੋਂ ਬਾਅਦ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਅਨੁਸਾਰ ਇਹ ਬਜ਼ੁਰਗ ਆਹਲੂਪੁਰ ਤੋਂ ਸਨ, ਜੋ ਸਰਦੂਲਗੜ੍ਹ ਤੋਂ ਆਪਣੇ ਪਿੰਡ ਜਾ ਰਹੇ ਸਨ ਤੇ ਰਸਤੇ ਵਿੱਚ ਕੋੜੀ ਕੋਲੇ ਇੱਕ ਅਵਾਰਾ ਪਸ਼ੂ ਨਾਲ ਟਕਰਾ ਕੇ ਹਾਦਸਾਗ੍ਰਸਤ ਹੋ ਗਏ ਤੇ ਜਿੱਥੇ ਮੌਕੇ ਤੇ ਹੀ ਇਹਨਾਂ ਦੀ ਮੌਤ ਹੋ ਗਈ। ਅਵਾਰਾ ਪਸ਼ੂਆਂ ਕਾਰਨ ਕੁਝ ਹੀ ਦਿਨਾਂ ਵਿੱਚ ਹੋਈਆਂ ਇਹਨਾਂ ਮੌਤਾਂ ਤੋਂ ਬਾਅਦ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਕੀ ਪ੍ਰਸ਼ਾਸਨ ਲੋਕਾਂ ਦਾ ਇਹ ਡਰ ਦੂਰ ਕਰ ਸਕਦਾ ਹੈ? ਕੀ ਉਹ ਅਵਾਰਾ ਪਸ਼ੂਆਂ ਨੂੰ ਕੰਟਰੋਲ ਕਰ ਸਕਦਾ ਹੈ, ਜਾਂ ਫਿਰ ਲੋਕ ਇੱਦਾਂ ਹੀ ਆਪਣੀਆਂ ਜਾਨਾਂ ਗਵਾਉਂਦੇ ਰਹਿਣਗੇ?
ਘਰੇ ਨਾ ਪੁੱਤ ਫੋਨ ਕਰੀਂ, ਹੌਸਲਾ ਰੱਖ ਮੇਰਾ ਪੁੱਤ। ਕੋਈ ਨਹੀਂ, ਤੇਰੇ ਨਾਲ ਉਹ ਕਰ ਦਾਂਗੇ ਯਾਰ, ਹੌਸਲਾ ਰੱਖ ਤੂੰ। ਕੋਈ ਨਹੀਂ, ਤੇਰੇ ਨਾਲ ਹੈ ਮੇਰਾ ਪੁੱਤ, ਹੌਸਲਾ ਰੱਖ। ਇਹਨੂੰ ਪਾਣੀ ਲਿਆ ਕੇ ਪਿਆ ਯਾਰ ਇੱਧਰੋਂ। ਹੈਂ? ਢੱਠੇ ਅਵਾਰਾ ਪਸ਼ੂਆਂ ਦੇ ਕਾਰਨ ਮੌਤ ਹੋ ਗਈ ਵੀਰ ਦੀ। ਲੈ ਕੇ ਬਹਿ ਗਏ ਬੜੇ ਆ। ਪਰਸੋਂ ਚੌਥੇ ਸਰਦੂਲਗੜ੍ਹ ਮੁੰਡਾ ਮਰ ਗਿਆ ਯਾਰ ਵਿਚਾਰਾ ਅਵਾਰਾ ਪਸ਼ੂਆਂ ਨਾਲ, ਜਾ ਵਿਚਾਰੇ ਦੀ ਜਾਨ ਗਈ ਹੈ ਨਾ।
ਹੋਰ ਇਹ ਢੱਠਾ ਬਹੁਤ ਤਕੜਾ ਸੀ।
ਹਿੱਲਿਆ ਹੀ ਨਹੀਂ ਦੁਬਾਰਾ, ਕਿੱਥੇ ਡਿੱਗਿਆ।
ਵੀਰੇ, ਪਾਣੀ ਪੀ। ਪਾਣੀ ਪੀ ਲੈ ਪੁੱਤ ਓਏ।
ਹੌਸਲਾ ਰੱਖ, ਕੋਈ ਨਹੀਂ।
ਕੋਈ ਨਹੀਂ ਪੁੱਤ, ਵਾਹਿਗੁਰੂ ਦਾ ਭਾਣਾ ਇਹ ਹੈ ਨਾ।
ਪਾਣੀ ਪੀ ਲੈ।
ਦੇਖੋ, ਇਹ ਵੱਸ ਨਹੀਂ ਕਿਸੇ ਦੇ, ਜਿਹੜਾ
ਉੱਪਰ ਦੇ ਦੋ। ਹਾਂ।